ਕਿਰਪਾ ਮੇਨ ਭਰੀ ਜ਼ਿੰਦਗੀ ਦੇ ਵਿੱਚ ਰੱਬ ਜੀ ਦੀ ਇਬਾਦਤ ਨੇ, ਪਰਮਾਤਮਾ ਦੇ ਨਾਮ ਦੇ ਬਖਸ਼ਿਸ਼ਾਂ ਦੇ ਵਿੱਚ ਲੁਕੀ ਹੋਈ ਹੈ। ਜਦੋਂ ਆਪਾਂ ਉਹਨਾਂ ਦੇ ਜੀਵਨ ਨੂੰ ਦੇਖਦੇ ਹਾਂ ਤਾਂ ਉਹਨਾਂ ਕੋਲੇ ਬਹੁਤ ਪਰਮਾਤਮਾ ਦੀ ਬਖਸ਼ਿਸ਼ ਆ। ਜਪਜੀ ਸਾਹਿਬ ਆਪਾਂ ਵੀ ਪੜ੍ਹਦੇ ਹਾਂ ਤੇ ਜਪਜੀ ਸਾਹਿਬ ਹੀ ਭਾਈ ਤਾਰੂ ਸਿੰਘ ਜੀ ਪੜ੍ਹ ਰਹੇ ਸਨ। ਜਪਜੀ ਸਾਹਿਬ ਜੀ ਹੀ ਗੁਰੂ ਕੇ ਪਿਆਰੇ ਭਾਈ ਦਿਆਲਾ ਜੀ, ਔਰ ਖਾਸ ਕਰਕੇ ਭਾਈ ਮਤੀ ਦਾਸ ਜੀ ਦਾ ਜ਼ਿਕਰ ਆਪਾਂ ਕਈ ਵਾਰ ਪੜ੍ਹਦੇ ਸੁਣਦੇ ਹਾਂ। ਜਪਜੀ ਸਾਹਿਬ ਵੀ ਪੜ੍ਹ ਰਹੇ ਸਨ। ਸਾਡਾ ਸਿਰ ਦੁਖਣੋਂ ਨਹੀਂ ਹਟਦਾ, ਉਹਨਾਂ ਨੂੰ ਆਰੇ ਨਾਲ ਚੀਰਿਆ ਗਿਆ, ਫਿਰ ਵੀ ਕੋਈ ਪਰਵਾਹ ਨਹੀਂ। ਮੇਨ ਕਾਰਨ ਉਹਨਾਂ ਦਾ ਮਨ, ਉਹਨਾਂ ਦੀ ਰੂਹ ਪਰਮਾਤਮਾ ਦੇ ਨਾਲ ਜੁੜੀ ਹੋਈ ਆ। ਇੱਕੇ ਵਾਰ ਬਖਸ਼ਿਸ਼ ਨਹੀਂ ਹੁੰਦੀ, ਵਾਰ-ਵਾਰ ਵਾਹਿਗੁਰੂ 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 ਵਾਹਿਗੁਰੂ, ਰੱਬ ਦੇ ਨਾਮ ਨਾਲ ਜੁੜਨ ਦੇ ਨਾਲ ਅੱਜ ਹੋਰ ਕੱਲ੍ਹ ਹੋਰ, ਇੱਕ ਦਿਨ ਇਹੋ ਜਿਹੀ ਕਿਰਪਾ ਹੁੰਦੀ ਆ, ਜਿਵੇਂ ਮਹਾਰਾਜ ਕਹਿੰਦੇ ਰਾਮ ਕਬੀਰਾ ਏਤ ਪਏ ਹੈ ਕੋਈ ਨਾ ਸਕੈ ਪਛਾਨੀ। ਰੂਹ ਦੇ ਵਿੱਚੋਂ ਬਖਸ਼ਿਸ਼ ਟਿਕ ਜਾਂਦੀ ਹੈ, ਉਹ ਰਹਿਮਤ ਮਿਲ ਜਾਂਦੀ ਆ ਕਿ ਦੁੱਖ ਦੁਖੀ ਨਹੀਂ ਕਰ ਸਕਦਾ, ਦੁੱਖ ਪਰੇਸ਼ਾਨੀ ਨਹੀਂ ਦੇ ਸਕਦਾ। ਦੁੱਖ ਆਉਂਦਾ ਹੈ ਆਪਣੇ ਸਮੇਂ ਦੇ ਮੁਤਾਬਕ। ਮਹਾਰਾਜ ਜਿਵੇਂ ਬਾਣੀ ਵਿੱਚ ਲਿਖਦੇ ਆ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹ ਅਵਸਥਾ ਬਣ ਜਾਂਦੀ ਆ ਵੀ ਦਾਤਾ ਜੇ ਸੁੱਖ ਦਾਤ ਆ ਤੇ ਦੁੱਖ ਵੀ ਤੇਰੀ ਦਾਤ ਆ। ਰੱਬ ਦੇ ਨਾਮ ਦੇ ਵਿੱਚ ਇਹ ਬਰਕਤ ਆ, ਪਰਮਾਤਮਾ ਦੇ ਨਾਮ ਦੇ ਵਿੱਚ ਇਹ ਬਖਸ਼ਿਸ਼ ਆ, ਜ਼ਿੰਦਗੀ ਆਨੰਦਮਈ ਬਣ ਜਾਂਦੀ ਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਮਹਾਰਾਜ ਜੀ ਕਿਰਪਾ ਕਰ ਰਹੇ ਆ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚਲਦਿਆਂ ਨਾਲ ਚੱਲਿਓ। ਕਹਿਤ ਕਬੀਰ ਸੁਨੋ ਰੇ ਸੰਤੋ, ਆਨ ਧਨ ਕਛੁਐ ਲੈ ਨਾ ਗਇਓ। ਆਨ ਧਨ, ਅਨ ਸ਼ਬਦ ਆ, ਕਈ ਵਾਰੀ ਇਹਨੂੰ ਅੰਨ ਪੜ੍ਹਿਆ ਜਾਂਦਾ ਜੋ ਕਿ ਅਸ਼ੁੱਧ ਆ। ਅੰਨ ਦਾ ਅਰਥ ਹੈ ਹੋਰ, ਅੰਨ ਦਾ ਮਤਲਬ ਆਪਾਂ ਸਮਝਦੇ ਹੀ ਹਾਂ। ਤਾਂ ਇੱਥੇ ਬਚਨ ਨੇ, ਕਹਿਤ ਕਬੀਰ ਸੁਨੋ ਰੇ ਸੰਤੋ, ਆਨ ਧਨ ਕਛੂਐ ਲੈ ਨਾ ਗਇਓ। ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ, ਮੇਰੀ ਬੇਨਤੀ ਸੁਣੋ, ਐ ਸਤਸੰਗੀ ਜਨੋ, ਐ ਰੱਬ ਦੇ ਪਿਆਰੇ, ਜੋ ਮੈਂ ਕਹਿਣਾ ਚਾਹੁੰਦਾ ਉਹ ਧਿਆਨ ਨਾਲ ਸੁਣੋ। ਉਹ ਕੀ ਬਚਨ ਨੇ? ਕਹਿੰਦੇ, ਰੱਬ ਦੇ ਨਾਮ ਧਨ ਤੋਂ ਬਿਨਾਂ ਇਹਦੇ ਨਾਲ ਹੋਰ ਕੋਈ ਧਨ ਨਹੀਂ ਗਿਆ। ਪਹਿਲਾਂ ਵੀ ਬੇਨਤੀ ਕੀਤੀ, ਆਪਾਂ ਇੱਕ ਧਨ ਨੂੰ ਸਮਝਦੇ ਹਾਂ, ਇੱਕ ਧਨ ਨੂੰ ਨਹੀਂ ਸਮਝਦੇ। ਦੋਹਾਂ ਦੀ ਜ਼ਰੂਰਤ ਆ, ਦੋਹਾਂ ਦੀ ਆਪੋ ਆਪਣੀ ਅਹਿਮੀਅਤ ਆ। ਕਲਗੀਧਰ ਪਾਤਸ਼ਾਹ ਬਹਾਦਰ ਸ਼ਾਹ ਨੂੰ ਜਦੋਂ ਤਖਤ ਬਖਸ਼ਿਆ ਤਾਂ ਰਾਜਨੀਤਿਕ ਬੰਦਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਉਲਝਾਉਣਾ ਚਾਹਿਆ। ਜਦੋਂ ਬਹਾਦਰ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਰਾਜ ਭਾਗ ਦਿੱਤਾ, ਜਿਸ ਬਹਾਦਰ ਸ਼ਾਹ ਨੂੰ ਜਿਉਣ ਦੀ ਆਸ ਨਹੀਂ ਸੀ, ਉਹਨੂੰ ਰਾਜਾ ਬਣਾਤਾ ਕਲਗੀਆਂ ਵਾਲੇ ਪਾਤਸ਼ਾਹ ਨੇ। ਕਿਵੇਂ ਬਣਿਆ? ਨੰਦ ਲਾਲ ਦੇ ਰਾਹੀਂ। ਨੰਦ ਲਾਲ ਬਾਰੇ ਆਪਾਂ ਕਈ ਵਾਰ ਵਿਚਾਰ ਕੀਤੀ, ਸੁਣੀ ਵੀ ਇਹਨੂੰ ਮੁਸਲਮਾਨ ਸਿਰਫ ਇੱਕ ਅਨੰਦਪੁਰ ਸਾਹਿਬ ਆ ਤੇ ਕਲਗੀਆਂ ਵਾਲਾ ਪਾਤਸ਼ਾਹ, ਜਿਹਦੇ ਕੋਲ ਮੇਰੇ ਪਿਤਾ ਦੀ ਪਹੁੰਚ ਨਹੀਂ। ਤੇ ਕਈ ਵਾਰ ਮੈਂ ਬੇਨਤੀ ਕਰਦਾ ਹੁੰਨਾ, ਥੋੜਾ ਇਮੈਜਨ ਕਰੋ ਕਿ ਕਿੰਨੇ ਪਾਵਰਫੁਲ ਹੋਣਗੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਜਿਸ ਔਰੰਗਜ਼ੇਬ ਦੇ ਅਧੀਨ ਰਾਜਪੂਤ ਰਾਜੇ ਨੇ ਆਪਣੇ ਆਪ ਨੂੰ ਜਿਹੜੇ ਫੰਨੇਖਾਂ ਕਹਾਉਂਦੇ ਸੀ, ਉਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੀ ਕਿਵੇਂ ਬਰਾਬਰੀ ਕਰ ਲੈਣਗੇ? ਔਰੰਗਜ਼ੇਬ ਜਿਹੜਾ ਡਰਦਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ, ਉਹਦੇ ਅਧੀਨ ਸੀ ਉਹ ਰਾਜੇ, ਰਾਜਪੂਤ ਰਾਜੇ ਔਰੰਗਜ਼ੇਬ ਦੇ ਅਧੀਨ ਸੀ। ਖੈਰ, ਵਿਚਾਰ ਰਹੇ ਹਾਂ, ਕਦੀ ਨੰਦ ਲਾਲ ਨੂੰ ਬਚਾਇਆ ਸੀ ਤੇ ਜਦੋਂ ਬਹਾਦਰ ਸ਼ਾਹ ਦੀ ਜਾਨ ਤੇ ਬਣ ਗਈ, ਭਰਾ ਆਪਸ ਵਿੱਚ ਲੜ ਪਏ ਔਰੰਗਜ਼ੇਬ ਦੀ ਮੌਤ ਤੋਂ ਬਾਅਦ, ਮਹਾਰਾਜ ਨੇ ਜ਼ਫਰਨਾਮਾ ਲਿਖਿਆ, ਉਹ ਆਪਾਂ ਇਤਿਹਾਸ ਕਾਫੀ ਜਾਣਦੇ ਹਾਂ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਪੁੱਤਰਾਂ ਦੇ ਵਿੱਚ ਬਗਾਵਤ ਹੋ ਗਈ, ਮੈਂ ਰਾਜ ਭਾਗ ਸਾਂਭਣਾ, ਮੈਂ ਰਾਜ ਭਾਗ ਸਾਂਭਣਾ। ਤਾਂ ਬਹਾਦਰ ਸ਼ਾਹ ਜਿਹੜਾ ਉਹ ਬਾਕੀਆਂ ਨਾਲੋਂ ਕਮਜ਼ੋਰ ਸੀ, ਨਾ ਤਾਂ ਉਹਦੇ ਕੋਲ ਇੰਨੇ ਬੰਦੇ ਸਨ, ਇੰਨੀ ਫੌਜ ਸੀ, ਨਾ ਹਥਿਆਰ ਸਨ। ਉਹਨੂੰ ਯਾਦ ਆਇਆ ਨੰਦ ਲਾਲ ਜੀ ਬਾਰੇ ਵੀ ਨੰਦ ਲਾਲ ਜੀ ਨੂੰ ਕਦੀ ਮੈਂ ਆਪਣੇ ਪਿਤਾ ਤੋਂ ਬਚਾ ਕੇ ਅਨੰਦਪੁਰ ਪਹੁੰਚਾਇਆ ਸੀ ਤੇ ਅਨੰਦਪੁਰ ਵਾਲੇ ਸਤਿਗੁਰ ਬੇਹੱਦ ਮਹਾਨ ਯੋਧੇ ਨੇ, ਉਹਨਾਂ ਅੱਗੇ ਕੋਈ ਟਿਕਦਾ ਨਹੀਂ।
ਬੰਦਾ ਭੇਜਿਆ ਆਪਦਾ ਮੰਤਰੀ ਤੇ ਹੋਰ ਕੁਝ ਬੰਦੇ ਨਾਲ, ਨੰਦ ਲਾਲ ਨੂੰ ਬੇਨਤੀ ਕੀਤੀ, ਨੰਦ ਲਾਲ ਜੀ ਨੂੰ ਅਰਜ਼ੋਈ ਕੀਤੀ ਵੀ ਤੁਸੀਂ ਕਲਗੀਧਰ ਪਾਤਸ਼ਾਹ ਨੂੰ ਬੇਨਤੀ ਕਰੋ ਵੀ ਮੇਰੀ ਮਦਦ ਕੀਤੀ ਜਾਵੇ। ਜਦੋਂ ਨੰਦ ਲਾਲ ਜੀ ਨੇ ਸਾਰੀ ਗੱਲ ਸੁਣੀ ਤਾਂ ਉਹਨੇ ਵੀ ਮਹਾਰਾਜ ਜੀ ਅੱਗੇ ਬੇਨਤੀ ਕੀਤੀ, ਥੋੜ੍ਹੇ ਸ਼ਬਦਾਂ ਵਿੱਚ ਬੇਨਤੀ ਕਰਾਂ। ਕਲਗੀਧਰ ਪਾਤਸ਼ਾਹ ਨੇ ਹਾਂ ਕਰਤੀ ਵੀ ਠੀਕ ਆ, ਅਸੀਂ ਮੈਦਾਨੇ ਜੰਗ ਦੇ ਵਿੱਚ ਸਹਾਇਤਾ ਕਰਾਂਗੇ। ਤੇ ਮਹਾਰਾਜ ਨੇ ਮੈਦਾਨੇ ਜੰਗ ਦੇ ਵਿੱਚ ਸਹਾਇਤਾ ਕੀਤੀ, ਬਹਾਦਰ ਸ਼ਾਹ ਦੀ ਮਦਦ ਕੀਤੀ, ਜਿਹਨੂੰ ਇਹ ਨਹੀਂ ਸੀ ਕਿ ਸ਼ਾਇਦ ਹੀ ਮੈਂ ਸ਼ਾਮ ਤੱਕ ਜਿਉਂਦਾ ਰਵਾਂ, ਉਹਨੂੰ ਮਹਾਰਾਜ ਨੇ ਰਾਜ ਭਾਗ ਬਖਸ਼ਿਆ। ਤੇ ਜਦੋਂ ਰਾਜ ਭਾਗ ਬਖਸ਼ ਦਿੱਤਾ ਉਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਖੁਦ ਵੀ ਰਾਜ ਤਖਤ ਤੇ ਬੈਠ ਸਕਦੇ ਸੀ, ਕਹਿੰਦੇ ਨਹੀਂ ਮਹਾਰਾਜ, ਕਹਿੰਦੇ ਮੈਂ ਆਪਣੇ ਯੋਧਿਆਂ ਤੋਂ ਰਾਜ ਕਰਾਉਣਾ, ਮੈਂ ਖੁਦ ਰਾਜ ਨਹੀਂ, ਆਪਣੇ ਯੋਧਿਆਂ ਤੋਂ ਰਾਜ ਭਾਗ ਕਾਇਮ ਕਰਾਉਣਾ ਹੈ। ਸੋ ਖੈਰ, ਬਹਾਦਰ ਸ਼ਾਹ ਤਖਤ ਤੇ ਬੈਠਾ ਹੋਇਆ ਹੈ। ਕਲਗੀਧਰ ਪਾਤਸ਼ਾਹ ਜਦੋਂ ਆਏ, ਤਖਤ ਤੋਂ ਉੱਠ ਕੇ ਅਦਬ ਦੇ ਨਾਲ ਝੁੱਕ ਕੇ ਨਮਸਕਾਰ ਕਰਕੇ ਗੁਰੂ ਸਾਹਿਬ ਨੂੰ ਮਿਲਿਆ। ਜਿਹੜੇ ਉਸ ਵਕਤ ਦੇ ਇਸਲਾਮਿਕ ਮੰਤਰੀ ਸਨ, ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ। ਬਾਕੀ ਉਹਨਾਂ ਨੂੰ ਆਪਦਾ ਪਾਲਾ ਡਰਾਉਂਦਾ ਸੀ ਵੀ ਅਸੀਂ ਮਹਾਰਾਜ ਨਾਲ ਬਹੁਤ ਵਧੀਕੀਆਂ ਕੀਤੀਆਂ, ਤੇ ਜੇ ਮਹਾਰਾਜ ਰਹਿ ਗਏ ਤੇ ਨੁਕਸਾਨ ਸਾਡਾ ਹੋਊਗਾ। ਤਾਂ ਮਹਾਰਾਜ ਨੂੰ ਉਲਝਾਉਣ ਲੱਗੇ। ਉਹ ਗੱਲ ਕਰ ਰਹੇ ਸਨ ਧਨ ਦੀ। ਇੱਕ ਧਨ ਨੂੰ ਆਪਾਂ ਸਮਝਦੇ ਹਾਂ, ਇੱਕ ਧਨ ਨੂੰ ਨਹੀਂ ਸਮਝਦੇ। ਹੁਣ ਜਦੋਂ ਕਲਗੀਧਰ ਪਾਤਸ਼ਾਹ ਜੀ ਨੂੰ ਉੱਥੇ ਸਵਾਲ ਕਰਨ ਲੱਗੇ, ਉਲਝਾਉਣ ਲੱਗੇ, ਕਹਿੰਦੇ ਮਹਾਰਾਜ ਕਰਾਮਾਤ ਦਿਖਾਓ, ਸ਼ਕਤੀ ਦਿਖਾਓ। ਤਾਂ ਮਹਾਰਾਜ ਕਹਿੰਦੇ ਆਹ ਜਿਉਂਦੀ ਜਾਗਦੀ ਕਰਾਮਾਤ ਬਹਾਦਰ ਸ਼ਾਹ ਤੇਰੇ ਸਾਹਮਣੇ ਆ। ਜਿਹਨੂੰ ਨਹੀਂ ਸੀ ਪਤਾ ਮੈਂ ਜਿਉਂਦਾ ਰਹੂੰਗਾ ਕਿ ਨਹੀਂ, ਉਹ ਰਾਜ ਭਾਗ ਤੇ ਬੈਠਾ, ਇਹ ਕਰਾਮਾਤ ਆ। ਕਹਿੰਦਾ ਨਹੀਂ ਮਹਾਰਾਜ, ਹੋਰ ਕਰਾਮਾਤ ਦਿਖਾਓ, ਸ਼ਕਤੀ ਦਿਖਾਓ। ਗੁਰੂ ਮਹਾਰਾਜ ਨੇ ਉਸ ਵਕਤ ਫਿਰ ਸਿੱਕਾ ਉਛਾਲਿਆ, ਸੋਨੇ ਦੀ ਮੋਹਰ, ਸੋਨੇ ਦਾ ਸਿੱਕਾ ਉਛਾਲਦਿਆਂ ਮਹਾਰਾਜ ਕਹਿੰਦੇ ਇਹ ਵੀ ਇੱਕ ਕਰਾਮਾਤ ਆ ਪੈਸਾ। ਦੁਨੀਆ ਦੇ ਵਿੱਚ ਇਹ ਵੀ ਇੱਕ ਕਰਾਮਾਤ ਆ, ਬਹੁਤ ਕੁਝ ਖਰੀਦਿਆ ਜਾ ਸਕਦਾ ਹੈ ਇਸ ਪੈਸੇ ਦੇ ਨਾਲ। ਤੇ ਫਿਰ ਕਹਿੰਦਾ ਨਹੀਂ ਮਹਾਰਾਜ, ਹੋਰ ਕਰਾਮਾਤ ਦਿਖਾਓ। ਕਲਗੀਧਰ ਪਾਤਸ਼ਾਹ ਉਹਦਾ ਮੱਥਾ ਪੜ ਗਏ। ਮਹਾਰਾਜ ਕਹਿੰਦੇ ਇਹ ਅਸਲ ਵਿੱਚ ਉਲਝਾਉਣਾ ਚਾਹੁੰਦਾ। ਮਹਾਰਾਜ ਨੇ ਤਲਵਾਰ ਬੇਮਿਆਨ ਕਰਕੇ ਮਹਾਰਾਜ ਕਹਿੰਦੇ ਜਿੱਥੇ ਪੈਸਾ ਵੀ ਨਾ ਚੱਲੇ। ਅਖੀਰਲੀ ਕਰਾਮਾਤ ਮਹਾਰਾਜ ਕਹਿੰਦੇ ਸ਼ਸਤਰ ਏ, ਹਥਿਆਰ ਆ। ਮਹਾਰਾਜ ਕਹਿੰਦੇ ਜੇ ਕਹੇਂ ਤੇ ਤੈਨੂੰ ਮੈਂ ਇਹ ਕਰਾਮਾਤ ਵਰਤ ਕੇ ਦਿਖਾਵਾਂ।
ਹੁਣੇ ਤੇਰਾ ਸਿਰ ਧੜ ਦੇ ਨਾਲੋਂ ਅਲੱਗ ਕਰਕੇ ਦਿਖਾਵਾਂ, ਇਹ ਕਰਾਮਾਤ ਵਰਤਾ ਕੇ ਦਿਖਾਵਾਂ। ਹੱਥ ਜੋੜ ਤੇ ਕਹਿੰਦਾ, ਨਾ ਮਹਾਰਾਜ, ਦੇਖੋ ਕਿਤੇ ਸੱਚੀ ਕਰਾਮਾਤ ਹੀ ਵਰਤਾ ਨਾ ਦਿਆ ਜੀ। ਤਾਂ ਉਸ ਵਕਤ ਪਾਤਸ਼ਾਹ ਜੀ ਦੇ ਜਿਹੜੇ ਬਚਨ ਆਪਾਂ ਵਿਚਾਰ ਰਹੇ ਸੀ ਵੀ ਪੈਸਾ ਇੱਕ ਕਰਾਮਾਤ ਆ, ਪਰ ਇਹਦੇ ਨਾਲ ਨਾਲ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਤੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੈ ਜਾਏ। ਦੁਨੀਆਦਾਰੀ ਦੇ ਪੈਸੇ ਨੂੰ ਮਹਾਰਾਜ ਨੇ ਠੁਕਰਾਇਆ ਨਹੀਂ, ਪਰ ਇਹਨੂੰ ਕੱਚਾ ਧਨ ਕਿਹਾ ਹੈ। ਗੁਰੂ ਪਾਤਸ਼ਾਹ ਨੇ ਵੀ ਇਹਨੂੰ ਗੁਜਰਾਨ ਕਰਕੇ ਆਪਣੇ ਬੋਲਾਂ ਦੇ ਵਿੱਚ ਲਿਖਿਆ ਹੈ। ਪਰ ਅਸਲ ਧਨ ਹੈ ਪਰਮਾਤਮਾ ਦਾ ਨਾਮ ਧਨ। ਨਾਮ ਧਨ ਨਿਰਮਲ ਅਤ ਅਪਾਰਾ, ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹ ਜਲੈ ਅਭਿਮਾਨ। ਪਰਮਾਤਮਾ ਦਾ ਨਾਮ ਵੀ ਧਨ ਦੀ ਤਰ੍ਹਾਂ ਸਰੂਰ ਦਿੰਦਾ ਹੈ, ਸਗੋਂ ਉਸ ਤੋਂ ਜ਼ਿਆਦਾ ਪਰਮਾਤਮਾ ਦਾ ਨਾਮ ਧਨ ਜਿਹਦੇ ਕੋਲੇ ਹੈ। ਇਹਨੂੰ ਮਹਾਰਾਜ ਨੇ ਲਿਖਿਆ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਬਹੁਤ ਸਾਰੀਆਂ ਉਦਾਹਰਣਾਂ ਨੇ ਇਤਿਹਾਸ ਦੇ ਵਿੱਚ। ਸਿਕੰਦਰ ਕਿਸੇ ਰੱਬ ਦੇ ਪਿਆਰੇ ਦੇ ਕੋਲੇ ਆ ਕੇ ਖੜ ਗਿਆ, ਦੁਨੀਆ ਦਾ ਬਾਦਸ਼ਾਹ। ਸਿਆਲ ਦੇ ਦਿਨ ਸੀ, ਧੁੱਪ ਨਿਕਲੀ ਤੇ ਉਹ ਬੈਠਾ ਰੱਬ ਦੀ ਮਸਤੀ ਦੇ ਵਿੱਚ। ਤੇ ਉਹਦੇ ਅੱਗੇ ਆ ਕੇ ਲੰਘਦਾ ਹੋਇਆ, ਉਹਦੇ ਅੱਗੇ ਆ ਕੇ ਖੜ ਕੇ ਕਹਿੰਦਾ, ਜੀ ਕਹੋ ਤੇ ਤੁਹਾਡੇ ਲਈ ਇੱਥੇ ਮਹਿਲ ਬਣਾ ਦਿਆਂ। ਉਹਨੇ ਧਿਆਨ ਨਹੀਂ ਦਿੱਤਾ। ਉਹ ਆਪਦਾ ਭਜਨ ਬੰਦਗੀ ਬੈਠਾ ਹੋਇਆ ਧੁੱਪ ਸੇਕਦਾ, ਕੋਈ ਪਾਠ ਪੂਜਾ ਕਰ ਰਿਹਾ ਸੀ, ਰੱਬ ਦਾ ਨਾਮ ਲੈ ਰਿਹਾ ਸੀ। ਉਹਨੇ ਧਿਆਨ ਨਹੀਂ ਦਿੱਤਾ। ਉਹਨੇ ਫੇਰ ਕਿਹਾ, ਜੀ ਮੈਨੂੰ ਖਿਆਲ ਆਇਆ ਤੁਹਾਡਾ ਤੇ ਕਿਉਂ ਨਾ ਮੈਂ ਇੱਥੇ ਤੁਹਾਡੇ ਲਈ ਮਹਿਲ ਬਣਾ ਦਿਆਂ। ਉਹ ਬੇਪਰਵਾਹ ਰੱਬ ਦਾ ਪਿਆਰਾ ਕਹਿੰਦਾ, ਤੂੰ ਬਸ ਧੁੱਪ ਆ ਰਹੀ ਆ, ਤੂੰ ਅੱਗੇ ਖੜ ਗਿਆ, ਪਾਸੇ ਹੋ ਜਾ, ਧੁੱਪ ਛੱਡ ਦੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜਿਹਨੂੰ ਮਹਾਰਾਜ ਨੇ ਲਿਖਿਆ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਕ ਸੁਆਮੀ। ਰੱਬ ਦੇ ਨਾਮ ਦੇ ਵਿੱਚ ਬੇਪਰਵਾਹੀ ਹੈ, ਅਕਾਲ ਪੁਰਖ ਦੇ ਨਾਮ ਦੇ ਵਿੱਚ ਜਿਹੜੀ ਉਹ ਬੇਹੱਦ ਬੇਪਰਵਾਹੀ ਹੈ। ਤਾਂ ਮਹਾਰਾਜ ਲੜੀਵਾਰ ਕਥਾ ਦੇ ਵਿੱਚ ਵਚਨ ਕਰ ਰਹੇ ਨੇ ਭਗਤ ਕਬੀਰ ਸਾਹਿਬ ਮਹਾਰਾਜ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਧਨ ਕਛੁਐ ਲੈ ਨਾ ਗਇਓ।
ਦੁਨੀਆ ਦਾ ਪੈਸਾ ਮਹਾਰਾਜ ਕਹਿੰਦੇ ਜ਼ਰੂਰ ਲੋੜ ਦੇ ਅਨੁਸਾਰ ਚਾਹੀਦਾ ਹੈ, ਪਰ ਰੱਬ ਦੇ ਨਾਮ ਧਨ ਤੋਂ ਬਿਨਾਂ ਅੱਗੇ ਨਾਲ ਨਹੀਂ ਜਾਂਦਾ। ਕੁਦਰਤੀ ਗੱਲ ਆ। ਪਰਮਾਤਮਾ ਦਾ ਨਾਮ ਹਮੇਸ਼ਾ ਮਨੁੱਖ ਦੇ, ਜਿੰਨਾ ਕਿਸੇ ਨੇ ਕੋਈ ਵਾਹਿਗੁਰੂ ਕਿਹਾ ਹੁੰਦਾ, ਸਿਮਰਨ ਕੀਤਾ ਹੁੰਦਾ, ਮੂਲ ਮੰਤਰ, ਵਾਹਿਗੁਰੂ ਮੰਤਰ, ਪਾਠ ਜਾਪ ਕੀਤਾ ਹੁੰਦਾ, ਉਹਦਾ ਸਕੂਨ ਇਹਦੇ ਨਾਲ ਰਹਿੰਦਾ ਹੈ। ਤੇ ਜਦੋਂ ਸਰੀਰ ਨਹੀਂ ਰਹਿੰਦਾ, ਆਤਮਾ ਅੱਗੇ ਸਫ਼ਰ ਤੇ ਤੁਰਦੀ ਆ, ਤਾਂ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਨਾਲ ਜਾਂਦਾ, ਉਹਦਾ ਫਲ ਵੀ ਮਿਲਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਪੜ੍ਹੀਏ, ਉਹ ਕਹਿੰਦੇ ਹੀਰਾ ਤਲੀ ਤੇ ਰੱਖਿਆ ਜਾ ਸਕਦਾ ਹੈ, ਪਰ ਜਦੋਂ ਉਹਨੂੰ ਵੇਚਿਆ ਜਾਂਦਾ ਹੈ, ਜਦੋਂ ਉਹਦਾ ਮੁੱਲ ਪੈਂਦਾ ਹੈ ਤੇ ਪੈਸਿਆਂ ਨਾਲ ਘਰ ਭਰ ਜਾਂਦਾ। ਇਵੇਂ ਰੱਬ ਦਾ ਨਾਮ ਇੱਥੇ ਬਾਣੀ ਪੜ੍ਹਨੀ, ਸਿਮਰਨ ਕਰਨਾ, ਵਾਹਿਗੁਰੂ ਕਹਿਣਾ ਕੋਈ ਬਹੁਤ ਵੱਡਾ ਕੰਮ ਨਹੀਂ ਲੱਗਦਾ, ਕੋਈ ਜ਼ਰੂਰੀ ਵੀ ਨਹੀਂ ਸਮਝਦੇ, ਪਰ ਜਦੋਂ ਵਾਹਿਗੁਰੂ ਕੋਲੇ ਗਏ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਉੱਥੇ ਇਹਦੀ ਕੀਮਤ ਪਤਾ ਲੱਗੇਗੀ ਕਿੰਨਾ ਕੀਮਤੀ ਹੈ ਰੱਬ ਦਾ ਨਾਮ। ਮਹਾਰਾਜ ਅਖੀਰਲੀਆਂ ਪੰਕਤੀਆਂ ਵਿੱਚ ਕੀ ਕਿਰਪਾ ਕਰ ਰਹੇ ਨੇ? ਕਹਿੰਦੇ, ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਪਰਮਾਤਮਾ ਵੱਲੋਂ ਸੱਦਾ ਆ ਗਿਆ, ਹੁਕਮ ਆ ਗਿਆ, ਪਰਮਾਤਮਾ ਵੱਲੋਂ ਆਪਦੇ ਅਹਿਦੀਏ ਭੇਜੇ ਗਏ, ਜਿਹਨੂੰ ਜਮਦੂਤ ਕਿਹਾ ਜਾਂਦਾ ਜਾਂ ਦੇਵਤੇ ਕਿਹਾ ਜਾਂਦਾ। ਮਹਾਰਾਜ ਕਹਿੰਦੇ ਰੱਬ ਵੱਲੋਂ ਬੁਲਾਵਾ ਆ ਗਿਆ। ਆਈ ਤਲਬ ਗੋਪਾਲ ਰਾਏ ਕੀ, ਧਰਤੀ ਦਾ ਮਾਲਕ ਸਤਨਾਮ ਸ੍ਰੀ ਵਾਹਿਗੁਰੂ, ਉਹਦੇ ਵੱਲੋਂ ਸੱਦਾ ਆ ਗਿਆ, ਮਾਇਆ ਮੰਦਰ ਛੋੜ ਚਲਿਓ। ਇਹ ਸਰੀਰ ਆਤਮਾ ਛੱਡ ਕੇ ਅੱਗੇ ਚਲੇ ਗਈ। ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਵਿੱਚ ਹੋਰ ਵੀ ਬਹੁਤ ਕੀਮਤੀ ਬਚਨ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ। 479 ਪੰਨੇ ਤੇ ਪਾਵਨ ਅੰਗ ਤੇ ਆਸਾ ਰਾਗ ਅੰਦਰ ਅੱਗੇ ਕੀ ਬਚਨ ਕਰਦੇ ਨੇ ਮਹਾਰਾਜ ਭਗਤ ਕਬੀਰ ਸਾਹਿਬ ਜੀ। ਜਿਵੇਂ ਮਹਾਰਾਜ ਸਮਾਂ ਬਖਸ਼ਣਗੇ, ਵਿਚਾਰਾਂਗੇ, ਸੁਣਾਂਗੇ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ। ਸ਼ਬਦ ਗਾਵਣ ਆਈਆਂ, ਸ਼ਬਦ ਹੋਤਾਂ ਗਾਵੋ ਹਰੀ ਕੇਰਾ। ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੁਣਾ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਭੇਟੋ ਤਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਐ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਤਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਅੱਗੇ ਅਰਦਾਸ।